ਮੈਂ ਕਲਾਸੀਕਲ ਵੋਕਲ ਰੇਡੀਓ 'ਚ ਗਾਨਾ, ਏ ਗ੍ਰੇਡ ਆਰਟਿਸਟ ਹਾਂ ਮੈਂ, ਔਰ ਪਿਛਲੇ ਲਗਭਗ 40-45 ਸਾਲ ਤੋਂ ਗਾ ਰਿਹਾ ਮੈਂ। ਔਰ ਇਸ ਤੋਂ ਨਾਲ ਗਜ਼ਲ, ਗੀਤ, ਭਜਨ, ਸ਼ਬਦ ਵਗੈਰਾ ਵਿੱਚ ਮੇਰਾ ਟੌਪ ਗ੍ਰੇਡ ਹੈ ਆਲ ਇੰਡੀਆ ਰੇਡੀਓ, ਦੂਰਦਰਸ਼ਨ 'ਚ।
आए हैं मुसाफिर की तरह।
ਇਹ ਕੁਝ ਸੈਲਫ ਡਿਪੈਂਡੈਂਟ ਰਹਿਣਾ ਚਾਹੁੰਦੇ ਹਾਂ ਅਸੀਂ, ਕਿਸੇ ਤੇ ਡਿਪੈਂਡ ਨਹੀਂ ਰਹਿਣਾ ਚਾਹੁੰਦੇ। ਆਪਣਾ ਕੰਮ ਖੁਦ ਕਰਨ 'ਚ ਜੋ ਯਕੀਨ ਹੈ ਨਾ, ਉਹ ਬੜਾ ਹੈ। ਔਰ ਗੀਤ, ਗਜ਼ਲ, ਭਜਨ ਵਗੈਰਾ, ਰਾਗ, ਔਰ ਇਹਦੇ 'ਚ ਬੜਾ ਆਨੰਦ ਆਉਂਦਾ ਸਾਨੂੰ।
तेरा हाथ हाथ में आ गया के चिराग राह में जल गए।
ਸੁਰ ਹੁੰਦੇ ਨੇ 12 ਮੇਨ, ਤੇ ਉਹਨਾਂ ਵਿੱਚ ਸੱਤ ਸੁਰ ਸ਼ੁੱਧ ਹੁੰਦੇ ਨੇ, ਚਾਰ ਕੋਮਲ ਔਰ ਇੱਕ ਤੀਵਰ। ਇਹਨਾਂ 12 ਸੁਰਾਂ ਦੇ ਵਿੱਚ ਹੀ ਸਾਰਾ ਸੰਗੀਤ ਸਮਾਇਆ ਹੋਇਆ ਹੈ, ਚਾਹੇ ਉਹ ਇੰਗਲਿਸ਼ ਹੋਏ, ਚਾਹੇ ਹਿੰਦੀ ਹੋਏ, ਚਾਹੇ ਫਿਲਮੀ, ਪੰਜਾਬੀ, ਕਿਸੇ ਵੀ ਭਾਸ਼ਾ ਦਾ।
उन्हीं रास्तों पे जिन पर कभी तुम थे साथ मेरे।
ਪੁਰਸ਼, ਇਸਤਰੀ, ਕਿਸੇ ਵਿੱਚ ਜੇ ਕੋਈ ਕਮੀ ਹੈ ਨਾ, ਉਸ ਕਮੀ ਨੂੰ ਕਮੀ ਨਾ ਸਮਝੋ। ਆਪਣੇ ਸਾਥੀਆਂ ਦਾ, ਆਪਣੇ ਦੋਸਤਾਂ ਦਾ, ਪਰਿਵਾਰ ਦਾ ਸਹਿਯੋਗ ਲੈ ਕੇ, ਇਨਫੋਰਮੇਸ਼ਨ ਲੈ ਕੇ, ਯਾਨੀ ਸੂਚਨਾ ਦੇ ਹਿਸਾਬ ਨਾਲ ਜੇ ਤੁਹਾਨੂੰ ਕੋਈ ਚੀਜ਼ ਨਹੀਂ ਪਤਾ, ਉਹਦਾ ਪਤਾ ਕਰਕੇ ਉਸ ਕਠਿਨਾਈ ਨਾਲ ਮੁਕਾਬਲਾ ਕਰੋ।
मुझे सैल हो गई मंजिलें, वो हवा के रुख भी बदल।
ਅੱਜ ਅਸੀਂ ਐਸੀ ਵਿਅਕਤੀ ਦੇ ਨਾਲ ਮੌਜੂਦ ਹਾਂ, ਐਸੇ ਵਿਅਕਤੀ ਦੇ ਨਾਲ ਤੁਹਾਨੂੰ ਰੂਬਰੂ ਕਰਵਾਵਾਂਗੇ ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਨਹੀਂ ਹੈ। ਬੜੀ ਅਫਸੋਸ ਦੀ ਗੱਲ ਹੈ ਕਿ 6 ਕੁ ਮਹੀਨੇ ਦੇ ਪ੍ਰੋਫੈਸਰ ਚਮਨ ਲਾਲ ਸੀਗੇ ਭੱਲਾ ਜੀ, ਜੋ ਕਿ ਆਪਣੀ ਅੱਖਾਂ ਦੀ ਰੋਸ਼ਨੀ ਜਿਹੜੀ ਹੈ ਗਵਾ ਬੈਠੇ ਸੀਗੇ। ਗੱਲਬਾਤ ਕਰਾਂਗੇ ਉਹਨਾਂ ਨਾਲ, ਉਹਨਾਂ ਦੇ ਜੀਵਨ ਦੇ ਵਿੱਚ ਕਿੰਨੇ ਕੁ ਉਤਾਰ ਆਏ, ਕਿੰਨੇ ਕੁ ਚੜ੍ਹਾਵ ਆਏ, ਕਿੰਨੇ ਕੁ ਦਿੱਕਤ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਉਹਨਾਂ ਨੂੰ। ਸਰ, ਨਮਸਕਾਰ।
ਨਮਸਕਾਰ, ਨਮਸਕਾਰ। ਸਾਰੇ ਸਰੋਤਿਆਂ ਨੂੰ ਵੀ ਨਮਸਕਾਰ।
ਜੀ।
ਜਨਮ ਮੇਰਾ ਪਾਕਿਸਤਾਨ 'ਚ ਹੋਇਆ। ਪਾਕਿਸਤਾਨ 'ਚ ਜਨਮ ਹੋਣ ਤੋਂ ਬਾਅਦ ਸਾਨੂੰ ਆਜ਼ਾਦੀ ਮਿਲ ਗਈ, ਦੋ ਅਲੱਗ-ਅਲੱਗ ਦੇਸ਼ ਬਣ ਗਏ। ਅਸੀਂ ਪਾਕਿਸਤਾਨ 'ਚ ਸੀ, ਉੱਥੋਂ ਫਿਰ ਸਾਨੂੰ ਉੱਜੜ ਪੁੱਜੜ ਕੇ ਆਉਣਾ ਪਿਆ। ਰਸਤੇ ਵਿੱਚ ਬਹੁਤ ਮੁਸ਼ਕਿਲਾਂ ਹੋਈਆਂ। ਮੇਰੀਆਂ ਤੇ ਮੇਰੇ ਭਰਾ ਦੀਆਂ ਅੱਖਾਂ ਵਿੱਚ ਕੁਛ ਇਨਫੈਕਸ਼ਨ ਹੋ ਗਿਆ ਔਰ ਉਸ ਇਨਫੈਕਸ਼ਨ ਦਾ ਰਿਜ਼ਲਟ ਇਹ ਹੋਇਆ ਕਿ ਮੇਰੇ ਭਰਾ ਦੀਆਂ ਅੱਖਾਂ ਤੇ ਠੀਕ ਹੋ ਗਈਆਂ ਤੇ ਮੇਰੀਆਂ ਅੱਖਾਂ ਠੀਕ ਨਹੀਂ ਹੋ ਸਕੀਆਂ। ਬਾਅਦ 'ਚ ਦਿਖਾਉਂਦੇ ਰਹੇ ਅਸੀਂ। ਪਾਕਿਸਤਾਨ ਤੋਂ ਆ ਕੇ ਜਲੰਧਰ ਰੁਕੇ, ਉੱਥੇ ਡਾਕਟਰਾਂ ਡੁਕਟਰਾਂ ਨੂੰ ਦਿਖਾਇਆ, ਪਰ ਉਹ ਕਹਿੰਦੇ ਅੰਦਰਲੀਆਂ ਨਸਾਂ ਖਰਾਬ ਹੋ ਗਈਆਂ, ਇਸ ਕਰਕੇ ਅੱਖਾਂ ਦੀ ਜੋਤੀ ਜਾਂਦੀ ਰਹੀ। ਔਰ ਘਰ ਫਿਰ ਭੈਣਾਂ ਭਰਾਵਾਂ ਨਾਲ ਖੇਲਦੇ ਰਹਿਣਾ, ਸਮਾਂ ਗੁਜ਼ਰਦਾ ਰਿਹਾ।
ਤੇ ਇੱਕ ਵਾਰੀ ਮੈਂ ਆਪਣੇ ਮਾਤਾ ਜੀ ਨਾਲ ਮੰਦਿਰ 'ਚ ਗਿਆ, ਉੱਥੇ ਇੱਕ ਲੇਡੀ ਮਿਲੀ ਜਿਨ੍ਹਾਂ ਦਾ ਲੜਕਾ ਬਲਾਈਂਡ ਸੀ। ਉਹ ਮੈਨੂੰ ਉਹਨਾਂ ਨੇ ਦੱਸਿਆ, ਮਾਤਾ ਜੀ ਨੇ, ਕਿ ਉਹ ਜਿਹੜਾ ਮੁੰਡਾ ਸੀ ਉਹ ਅੰਮ੍ਰਿਤਸਰ 'ਚ ਉਹਨਾਂ ਨੇ ਦਾਖਲ ਕਰਾਇਆ ਸੀ। ਔਰ ਉਹ ਲੇਡੀ ਕਹਿੰਦੀ ਮੇਰੇ ਮਾਤਾ ਜੀ ਨੂੰ ਵੀ ਤੁਸੀਂ ਉਹਨੂੰ ਅੰਮ੍ਰਿਤਸਰ ਐਡਮਿਟ ਕਰਵਾ ਦਿਓ ਔਰ ਉੱਥੇ ਪੜ੍ਹਨ ਲਿਖਣ ਦਾ ਪੂਰਾ ਇੰਤਜ਼ਾਮ ਹੈ। ਤੇ ਮੈਂ ਲਗਭਗ 8 ਸਾਲ, 9 ਸਾਲ ਦੀ ਉਮਰ 'ਚ ਉੱਥੇ ਦਾਖਲ ਹੋ ਗਿਆ। ਔਰ ਜ਼ਿੰਦਗੀ ਇੱਕ ਨਵੇਂ ਸਿਰੇ ਤੋਂ ਸ਼ੁਰੂ ਕਰਨੀ ਸੀ, ਕਿਉਂਕਿ ਬਚਪਨ ਸੀ, ਪਰਿਵਾਰ ਦੇ ਨਾਲੋਂ ਅਲੱਗ ਹੋਣਾ, ਰੋਣਾ ਧੋਣਾ। ਫਿਰ ਹੌਲੀ ਹੌਲੀ ਉੱਥੇ ਦਿਲ ਲੱਗ ਗਿਆ ਔਰ ਫਿਰ ਉੱਥੋਂ ਆਉਣ 'ਤੇ ਦਿਲ ਨਾ ਕਰੇ ਔਰ ਬੜਾ ਆਨੰਦ ਰਿਹਾ। ਹੁਣ ਖਾਸ ਗੱਲ ਇਹ ਹੈ ਕਿ ਉੱਥੇ ਸਿਰਫ ਪੜ੍ਹਾਈ ਨਹੀਂ ਸੀ, ਪੜ੍ਹਾਈ ਦੇ ਨਾਲ ਨਾਲ ਖੇਲਣਾ, ਸੰਗੀਤ, ਦਸਤਕਾਰੀ। ਦਸਤਕਾਰੀ ਦਾ ਮਤਲਬ ਟੋਕਰੀ ਬਣਾਉਣਾ, ਕੁਰਸੀ ਬਣਾਉਣਾ, ਮੰਜੇ ਬਣਾਉਣਾ, ਖੱਡੀ ਚਲਾਉਣਾ, ਸਭ ਕੁਛ ਸਾਨੂੰ ਉੱਥੇ ਸਿਖਾਇਆ ਜਾਂਦਾ ਸੀ। ਔਰ ਮੇਰੀ ਰੁਚੀ ਇਹ ਸੀ ਕਿ ਬਸ ਜੋ ਵੀ ਆ ਜਾਏ ਉਹ ਅੱਛਾ ਹੈ। ਸ਼ੁਰੂ ਤੋਂ ਹੀ ਬੜਾ ਪ੍ਰਭਾਵ ਰਿਹਾ ਔਰ ਉਸੇ ਕਰਕੇ ਪੜ੍ਹਾਈ ਵਗੈਰਾ ਉੱਥੇ ਕੀਤੀ। ਔਰ ਉੱਥੇ ਅੱਠਵੀਂ ਤੋਂ ਬਾਅਦ ਮੈਂ ਅੱਖ ਵਾਲੇ ਬੱਚਿਆਂ ਦੇ ਨਾਲ, ਅਸੀਂ ਦੋ ਤਿੰਨ ਲੋਕ ਹੁੰਦੇ ਸੀ, ਅਸੀਂ ਸਕੂਲ ਜਾਂਦੇ ਸੀ, ਸਾਈਟਡ ਬੱਚਿਆਂ ਦੇ ਨਾਲ ਪੜ੍ਹਦੇ ਸੀ। ਔਰ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਮੇਰਾ ਰਿਜ਼ਲਟ ਜਿਹੜਾ ਸੀ 10ਵੀਂ ਦਾ, ਉਹ ਮੈਂ ਅੱਖ ਵਾਲੇ ਮੁੰਡਿਆਂ 'ਚੋਂ ਵੀ ਮੈਂ ਫਸਟ ਸੀ ਸਭ ਤੋਂ। ਹਾਂ, ਔਰ ਬੜਾ ਅੱਛਾ ਰਿਹਾ ਇਹ ਤਜਰਬਾ। 10ਵੀਂ ਪਾਸ ਕੀਤੀ ਤੇ ਨਾਲ ਹੀ ਸੰਗੀਤ ਦੀ ਡਿਗਰੀ ਵੀ ਕਰ ਲਈ ਇੱਕ ਦੋ। ਮੈਂ ਪ੍ਰਾਈਵੇਟ ਐਗਜ਼ਾਮ ਦਿੱਤਾ, BA ਪਾਸ ਕੀਤੀ, MA ਪਾਸ ਕੀਤੀ। ਫਿਰ ਇੱਥੇ Ludhiana 'ਚ ਐਗਰੀਕਲਚਰ ਯੂਨੀਵਰਸਿਟੀ 'ਚ ਨਿਕਲੀ ਪੋਸਟ ਤੇ ਉਹਦੇ 'ਚ ਮੇਰੀ ਸਿਲੈਕਸ਼ਨ ਹੋ ਗਈ ਸਨ 1973 'ਚ। ਮੇਰਾ ਜਨਮ 1947 ਦਾ ਹੈ ਔਰ 73 ਵਿੱਚ ਇਹ ਸਾਰਾ ਕੰਮ BA MA ਤੱਕ ਹੋ ਗਿਆ, ਨੌਕਰੀ ਵੀ ਮਿਲ ਗਈ ਔਰ ਬੜੀ ਜ਼ਿੰਦਗੀ ਅੱਛੀ ਗੁਜ਼ਰਨ ਲੱਗ ਗਈ। ਔਰ 75 ਵਿੱਚ ਮੇਰੀ ਸ਼ਾਦੀ ਹੋ ਗਈ। ਸ਼ਾਦੀ ਤੋਂ ਬਾਅਦ ਦੋ ਬੱਚੇ ਹੋ ਗਏ। ਬੱਚਿਆਂ ਦੀ ਪੜ੍ਹਾਈ ਬੜੀ ਅੱਛੀ ਹੋਈ। ਦੋਨੋਂ ਬੱਚੇ ਅੱਜ ਕੱਲ੍ਹ ਅਮਰੀਕਾ 'ਚ ਨੇ, ਲੜਕੀ ਔਰ ਲੜਕਾ।
ਕਿਸ ਤਰ੍ਹਾਂ, ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ? ਕਿਉਂਕਿ
ਦਿੱਕਤਾਂ ਬਹੁਤ ਸੀ ਸਾਡਾ, ਕਿਉਂਕਿ ਆਪਣਾ ਪੜ੍ਹਨ ਲਿਖਣ ਦਾ ਤਰੀਕਾ ਹੁੰਦਾ ਬਰੇਲ ਸਿਸਟਮ। ਉਹਨੂੰ ਹੱਥ ਨਾਲ ਅਸੀਂ, ਮੰਨ ਲਓ ਕਾਗਜ਼ ਹੈ, ਇਸ ਤਰ੍ਹਾਂ ਹੱਥ ਨਾਲ ਕਾਗਜ਼ ਦੇ ਉੱਤੇ ਉਂਗਲੀਆਂ ਲਗਾ ਕੇ ਤੇ ਡਾਟਸ ਦੇਖ ਕੇ ਪੜ੍ਹਦੇ ਹਾਂ ਤੇ ਉਹਦੇ ਨਾਲ ਹੀ ਸਾਨੂੰ ਫਿਰ ਸਾਰੀ ਹੈਲਪ ਮਿਲਦੀ ਹੈ। ਇਹ ਦੇਖੋ, ਜਿਸ ਤਰ੍ਹਾਂ ਮੇਰੇ ਕੋਲ ਹੈ, ਰਫ ਲਿਖਿਆ ਹੋਇਆ।
ਅੱਛਾ, ਪਰ ਨਹੀਂ, ਹੁਣ ਇੱਥੇ ਲਿਖਿਆ ਕੀ ਹੋਇਆ, ਮਾੜਾ ਦੱਸ ਸਕਦੇ ਹੋ?
ਹਾਂ, ਇੱਕ ਮਿੰਟ। ਹਾਂਜੀ। ਪੰਜਾਬੀ ਗੀਤ, ਸਤਪਾਲ ਤਾਲਿਬ। ਅੱਛਾ ਜੀ। ਮੰਜ਼ਿਲ ਤੇ ਜਾ ਕੇ ਮੰਜ਼ਿਲ ਨੂੰ ਮੈਂ ਆਪ ਗਵਾ ਕੇ ਵੇਖ ਲਿਆ। ਅੱਛਾ। ਹਾਂ, ਮੰਜ਼ਿਲ ਤੇ ਜਾ ਕੇ ਮੰਜ਼ਿਲ ਨੂੰ ਮੈਂ ਆਪ ਗਵਾ ਕੇ ਵੇਖ ਲਿਆ। ਹੁਣ ਇਸ ਤਰ੍ਹਾਂ ਹੀ ਉਹ ਛੋਟੀਆਂ ਛੋਟੀਆਂ ਚੀਜ਼ਾਂ ਨੇ, ਸਭ ਲਿਖੀਆਂ ਹੋਈਆਂ ਨੇ। ਮੈਨੂੰ ਤੇਰਾ ਸ਼ਬਾਬ ਲੈ ਬੈਠਾ। ਸਮਝੇ? ਇਹ ਬੜਾ ਪੁਰਾਣਾ ਹੈ, ਰੰਗ ਗੋਰਾ ਗੁਲਾਬ ਲੈ ਬੈਠਾ, ਇਹ ਸ਼ਿਵ ਕੁਮਾਰ ਬਟਾਲਵੀ ਦੀ ਰਚਨਾ ਹੈ।
ਬੜੀ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਅੱਛਾ ਜੀ।
ਦੇਖੋ, ਛੇ ਡਾਟਸ ਹੁੰਦੇ ਨੇ।
ਔਰ ਛੇਆਂ ਦੇ ਨਾਲ ਅਸੀਂ ਸਾਰਾ ਇਹਨੂੰ ਪੜ੍ਹਦੇ ਹਾਂ। ਔਰ ਇੱਕ ਗੱਲ ਹੋਰ ਕਿ ਮੈਂ ਕਿਉਂਕਿ ਸੱਜੇ ਹੱਥ ਨਾਲ ਵਜਾਨਾ ਬਾਜਾ, ਲੋਕ ਆਮ ਤੌਰ ਸੱਜੇ ਹੱਥ ਨਾਲ ਪੜ੍ਹਦੇ ਨੇ ਇਹਨੂੰ ਇਸ ਤਰ੍ਹਾਂ ਰੱਖ ਕੇ, ਇਸ ਤਰ੍ਹਾਂ। ਤੇ ਕਿਉਂਕਿ ਮੈਂ ਕਿਹਾ ਮੈਂ ਰੇਡੀਓ ਵੀ ਪ੍ਰੋਗਰਾਮ ਕਰਨੇ ਆ ਤੇ ਨਾਲ ਪੜ੍ਹ ਕੇ ਗਾਣ ਵਾਸਤੇ ਮੈਂ ਖੱਬੇ ਹੱਥ ਨਾਲ ਵੀ ਪੜ੍ਹ ਲੈਨਾ।
ਅੱਛਾ, ਕੀ ਕੀ ਓਪਰਚੁਨਿਟੀਆਂ ਮਿਲੀਆਂ ਤੁਹਾਨੂੰ ਸੰਗੀਤਕਾਰ 'ਚ ਜਦੋਂ ਡਿਗਰੀ ਲਿੱਤੀ ਉਸ ਤੋਂ ਬਾਅਦ?
ਹਾਂ, ਡਿਗਰੀ ਹੋ ਗਈ, ਸ਼ਾਦੀ ਹੋ ਗਈ, ਫਿਰ ਰੇਡੀਓ ਟੈਸਟ ਪਾਸ ਕੀਤੇ ਮੈਂ। ਉਹਦੇ 'ਚ ਲੋਕ ਤੇ ਇੱਕ ਟੈਸਟ ਨਹੀਂ ਪਾਸ ਕਰਦੇ ਕਾਲਜਾਂ 'ਚ ਕੰਮ ਕਰਨ ਵਾਲੇ, ਪਰ ਮੈਂ ਤਿੰਨ ਤਿੰਨ ਟੈਸਟ, ਚਾਰ ਚਾਰ ਟੈਸਟ ਪਾਸ ਕੀਤੇ। ਮੈਂ ਕਲਾਸੀਕਲ ਵੋਕਲ ਰੇਡੀਓ 'ਚ ਗਾਨਾ, ਏ ਗ੍ਰੇਡ ਆਰਟਿਸਟ ਹਾਂ ਮੈਂ। ਔਰ ਪਿਛਲੇ ਲਗਭਗ 40-45 ਸਾਲ ਤੋਂ ਗਾ ਰਿਹਾ ਮੈਂ। ਔਰ ਇਸ ਤੋਂ ਨਾਲ ਗਜ਼ਲ, ਗੀਤ, ਭਜਨ, ਸ਼ਬਦ ਵਗੈਰਾ ਵਿੱਚ ਮੇਰਾ ਟੌਪ ਗ੍ਰੇਡ ਹੈ ਆਲ ਇੰਡੀਆ ਰੇਡੀਓ, ਦੂਰਦਰਸ਼ਨ 'ਚ। ਫਿਰ ਮੈਂ ਸਿਤਾਰ ਵੀ ਵਜਾਉਂਦਾ ਸੀ, ਉਹ ਵਜਾਣੀ ਰੇਡੀਓ ਛੱਡਤੀ। ਇਹ ਕੁਛ ਸੈਲਫ ਡਿਪੈਂਡੈਂਟ ਰਹਿਣਾ ਚਾਹੁੰਦੇ ਹਾਂ ਅਸੀਂ, ਕਿਸੇ 'ਤੇ ਡਿਪੈਂਡ ਨਹੀਂ ਰਹਿਣਾ ਚਾਹੁੰਦੇ। ਆਪਣਾ ਕੰਮ ਖੁਦ ਕਰਨ 'ਚ ਜੋ ਯਕੀਨ ਹੈ ਨਾ, ਉਹ ਬੜਾ ਹੈ। ਔਰ ਗੀਤ, ਗਜ਼ਲ, ਭਜਨ ਵਗੈਰਾ, ਰਾਗ, ਔਰ ਇਹਦੇ 'ਚ ਬੜਾ ਆਨੰਦ ਆਉਂਦਾ ਸਾਨੂੰ। ਔਰ ਮੈਂ ਲਗਭਗ ਸੰਨ 1966 ਤੋਂ ਸਮਝ ਲਓ, 1966 ਤੋਂ ਹੁਣ ਤੱਕ ਸੰਗੀਤ ਸਿਖਾ ਰਿਹਾ। ਕਾਫੀ ਲੋਕਾਂ ਨੂੰ ਤਿਆਰ ਕੀਤਾ ਔਰ ਜਿਨ੍ਹਾਂ 'ਚੋਂ ਕਈ ਟੀਚਰ ਨੇ, ਕਈ ਪਰਫਾਰਮ ਕਰਦੇ ਆ, ਤੇ ਸਭ ਨੇ, ਸਟੂਡੈਂਟਸ ਨੇ ਵੀ ਬੜਾ ਸਹਿਯੋਗ ਦਿੱਤਾ, ਪੇਰੈਂਟਸ ਨੇ ਵੀ ਸਹਿਯੋਗ ਦਿੱਤਾ।
ਥੋੜ੍ਹਾ ਜਿਹਾ ਪਿਆਨੋ ਜਿਹਾ ਵਜਾ ਕੇ ਦਿਖਾਓਗੇ?
ਹਾਂ, ਹਾਂ।
ਜੀ।
ਤੁਹਾਨੂੰ ਗਜ਼ਲ ਦੀਆਂ ਕੁਛ ਲਾਈਨਾਂ ਸੁਣਾਨਾ।
ਜੀ, ਜੀ।
मुझे सहल हो गई मंजिलें, वो हवा के रुख भी बदल गए। तेरा हाथ हाथ में आ गया के चिराग राह में जल गए। मुझे सहल हो गई मंजिलें। वो लजाए मेरे सवाल पर के उठा सके ना झुका के सर, के उठा सके ना झुका के सर, उड़ी ज़ुल्फ़ चेहरे पे इस तरह के शबों के राज़ मचल गए। मुझे सैल हो गई मंज़िलें, वो हवा के रुख भी बदल गए।
क्या बात है, क्या बात है ਪ੍ਰੋਫੈਸਰ ਸਾਹਿਬ, ਬਹੁਤ ਹੀ ਸੋਹਣਾ ਮਨਮੋਹਕ ਗੀਤ ਤੁਸੀਂ ਜਿਹੜੀ ਆਪਣੀ ਸੁਰੀਲੀ ਆਵਾਜ਼ ਦੇ ਵਿੱਚ ਸੁਣਾਇਆ, ਗਜ਼ਲ ਜਿਸ ਨੂੰ ਤੁਸੀਂ ਕਹਿੰਦੇ ਹੋ। ਬੜਾ ਹੀ ਅੱਛਾ ਲੱਗਿਆ ਦਿਲ ਨੂੰ ਸੁਣ ਕੇ।
ਆਪਣਾ ਸ਼ੌਕ ਜਿਹੜਾ ਨਾ, ਇਹ ਸੰਗੀਤ ਵਿੱਚ ਸਾਰਾ ਹੀ ਆਪਣੀ ਜ਼ਿੰਦਗੀ ਲਗਾ ਤੀ।
क्या ਬਾਤ।
ਗਜ਼ਲ, ਗੀਤ, ਭਜਨ, ਸ਼ਬਦ। ये चिराग ਬੇਨਜ਼ਰ है, ये सितारा बेज़ुबां है, अभी तुझसे मिलता जुलता कोई दूसरा कहाँ है, ये चिराग बेनज़र है। उन्हीं रास्तों पे जिन पर कभी तुम थे साथ मेरे, मेरे, उन्हीं रास्तों पे जिन पर कभी तुम थे साथ मेरे, मुझे रोक रोक पूछा, तेरा हमसफ़र कहाँ है, ये चिराग बेनज़र है।
ਤੇ ਪ੍ਰੋਫੈਸਰ ਸਾਹਿਬ, ਇੱਕ ਹੋਰ ਗੱਲ ਪੁੱਛਣਾ ਚਾਹਾਂਗਾ ਤੁਹਾਨੂੰ।
ਹਾਂ, ਹਾਂ।
ਕਈ ਲੋਕ ਜਿਹੜੇ ਨੇ ਬਿਮਾਰੀਆਂ ਨਾਲ ਜੂਝਦੇ ਨੇ, ਠੀਕ ਹੈ, ਕਈਆਂ ਲੋਕਾਂ ਦੀਆਂ ਅੱਖਾਂ ਦੀ ਰੋਸ਼ਨੀਆਂ ਵੀ ਚਲ ਜਾਂਦੀਆਂ ਨੇ।
ਠੀਕ ਹੈ।
ਉਹ ਘਰਾਂ ਦੇ ਅੰਦਰ ਬੈਠ ਜਾਂਦੇ ਨੇ, ਕੋਈ ਓਪਰਚੁਨਿਟੀ ਨਹੀਂ ਹੁੰਦੀ ਉਹਨਾਂ ਕੋਲੋਂ, ਠੀਕ ਹੈ ਨਾ। ਉਹ ਮਤਲਬ ਕਿ ਮਿਹਨਤ ਕਰਨ ਦੀ ਇੱਕ ਸੰਘਰਸ਼ ਨਹੀਂ ਕਰਦੇ ਆਪਣੀ ਜ਼ਿੰਦਗੀ ਦੇ ਵਿੱਚ।
ਦੇਖੋ ਜੀ, ਗੱਲ ਇਹ ਹੈ ਕਿ ਸੰਘਰਸ਼ ਜਿਹੜਾ ਨਾ, ਉਹ ਤੇ ਬਹੁਤ ਜ਼ਰੂਰੀ ਹੈ, ਖਾਸ ਕਰਕੇ ਜਿਨ੍ਹਾਂ ਵਿੱਚ ਕੋਈ ਕਮੀ ਹੋਏ, ਉਹਨਾਂ ਨੂੰ ਆਪਣੇ ਆਪ ਨੂੰ ਉੱਚਾ ਉਠਾਉਣ ਵਾਸਤੇ ਅੱਠ ਗੁਣਾ ਮਿਹਨਤ ਜ਼ਿਆਦਾ ਕਰਨੀ ਪੈਂਦੀ ਹੈ ਆਮ ਲੋਕਾਂ ਨਾਲੋਂ।
ਮਿਸਾਲ ਬਣਨਾ ਚਾਹੀਦਾ ਹੈ ਨਾ।
ਹਾਂ, ਮਿਸਾਲ ਤਾਂ ਹੀ ਬਣੇਗਾ ਜੇ ਉਹ ਦੂਜਿਆਂ ਨਾਲੋਂ ਕੁਛ ਐਕਸਟਰਾ ਆਰਡੀਨਰੀ ਕਰਕੇ ਦਿਖਾਏ ਔਰ ਲੋਕਾਂ ਨੂੰ ਪਤਾ ਲੱਗੇ ਕਿ ਵਾਕਈ ਵੀ ਇਹ ਬੰਦਾ ਹੋਣਹਾਰ ਹੈ। ਔਰ ਮੈਂ ਦੇਖੋ ਗਜ਼ਲਾਂ ਵਗੈਰਾ ਨੋਟ ਕਰਦਾ ਸੀ, ਮੇਰੇ ਕੋਲ ਟੇਪ ਰਿਕਾਰਡਰ ਸੀ ਇੱਕ, ਰੇਡੀਓ ਤੇ ਲਗਾ ਲੈਣਾ, ਉਹਦੇ 'ਚ ਰਿਕਾਰਡ ਕਰ ਲੈਣੀ ਗਜ਼ਲ, ਫਿਰ ਆਪਣੇ ਇਸ ਸਿਸਟਮ 'ਚ ਜਿਹੜਾ ਤੁਹਾਨੂੰ ਦਿਖਾਇਆ, ਉਹਦੇ ਵਿੱਚ ਲਿਖ ਕੇ ਤੇ ਉਹਨੂੰ ਯਾਦ ਕਰਨਾ।
ਸੁਣ ਸੁਣ ਕੇ। ਔਰ ਕਿਸੇ ਦੀ ਹੈਲਪ ਜੇ ਕੋਈ ਮਿਲ ਜਾਏ ਤਾਂ ਉਹਦੇ ਕੋਲੋਂ ਸਾਈਟਡ ਕਿਤਾਬ ਚੋਂ ਪੜ੍ਹਾ ਕੇ ਲਿਖ ਲੈਣੀਆਂ ਔਰ ਕੁਛ ਆਪਣੇ ਆਪ ਕਰਨਾ।
ਉਹ ਸੁਰ ਹੁੰਦੇ ਸੰਗੀਤ 'ਚ?
ਸੁਰ ਹੁੰਦੇ ਨੇ 12 ਮੇਨ, ਤੇ ਉਹਨਾਂ ਵਿੱਚ ਸੱਤ ਸੁਰ ਸ਼ੁੱਧ ਹੁੰਦੇ ਨੇ, ਚਾਰ ਕੋਮਲ ਔਰ ਇੱਕ ਤੀਵਰ। ਇਹਨਾਂ 12 ਸੁਰਾਂ ਦੇ ਵਿੱਚ ਹੀ ਸਾਰਾ ਸੰਗੀਤ ਸਮਾਇਆ ਹੋਇਆ ਹੈ, ਚਾਹੇ ਉਹ ਇੰਗਲਿਸ਼ ਹੋਏ, ਚਾਹੇ ਹਿੰਦੀ ਹੋਏ, ਚਾਹੇ ਫਿਲਮੀ, ਪੰਜਾਬੀ, ਕਿਸੇ ਵੀ ਭਾਸ਼ਾ ਦਾ ਉਹ ਸਾਰਾ। ਤੇ ਕੁਛ ਤਾਲ ਹੁੰਦੇ ਸੰਗੀਤ 'ਚ, ਉਹਨਾਂ ਤਾਲਾਂ ਦੇ ਵਿੱਚ ਰਹਿ ਕੇ ਗਾਣਾ ਪੈਂਦਾ ਹੈ। ਕਲਾਸੀਕਲ ਮਿਊਜ਼ਿਕ ਵਾਸਤੇ ਅਲੱਗ ਤਾਲ ਨੇ, ਲਾਈਟ ਮਿਊਜ਼ਿਕ ਵਾਸਤੇ ਅਲੱਗ ਤਾਲ ਨੇ। ਔਰ ਇਸੇ ਤਰ੍ਹਾਂ ਹੀ ਜੋ ਚੀਜ਼ ਅਸੀਂ ਗਾਉਂਦੇ ਹਾਂ, ਉਹ ਫਿਰ ਇੰਸਟਰੂਮੈਂਟਲ ਮਿਊਜ਼ਿਕ ਵੀ ਉਹ ਚੀਜ਼ ਵੱਜ ਸਕਦੀ ਹੈ, ਜਿਸ ਤਰ੍ਹਾਂ ਸਿਤਾਰ ਹੈ, ਵਾਇਲਨ ਹੈ, ਸਭ।
ਤਸਵੀਰ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਪ੍ਰੋਫੈਸਰ ਚਮਨ ਲਾਲ ਭੱਲਾ ਕਿਸ ਤਰ੍ਹਾਂ ਵਜਾ ਰਹੇ ਨੇ, ਅੱਖਾਂ ਦੀ ਰੋਸ਼ਨੀ ਹੋਣ ਦੇ ਬਾਵਜੂਦ ਵੀ ਤਾਂ ਵੀ ਜਿਹੜਾ ਪਰਫੈਕਟ ਇੱਕੋ ਦਮ ਸੁਰ ਜਿਹੜੇ ਨੇ, ਇੱਕਦਮ ਜਿਹੜੇ ਕਲਾ ਜਿਹੜੀ ਹੈ, ਇੱਕਦਮ ਹੱਥ ਜਿਹੜੇ ਨੇ, ਪਕੜ ਜਿਹੜੀ ਉਹਨਾਂ ਦੀ ਪਕੜੀ ਜਾ ਰਹੀ ਹੈ। ਤਸਵੀਰ ਦੇਖ ਸਕਦੇ ਹੋ ਤੁਸੀਂ, ਮਨਮੋਹਕ ਤਸਵੀਰ ਹੈ, ਬੜੀ ਬੜੀ ਹੀ ਹੌਸਲੇ ਦੀ ਗੱਲ ਹੈ, ਬੜੀ ਹੀ ਉਤਸ਼ਾਹ ਦੀ ਗੱਲ ਹੈ। ਸਿੱਖਣਾ ਕਿਸੇ ਲਈ ਕੋਈ ਆਮ ਨਹੀਂ ਹੁੰਦਾ, ਸਿੱਖਦਾ ਹਰ ਕੋਈ ਹੈ।
ਇਹਦੇ 'ਚ ਇਸ ਤਰ੍ਹਾਂ ਹੁੰਦਾ ਹੈ ਕਿ ਨਾਲ ਤਬਲਾ ਹੋਏ ਫਿਰ ਠੀਕ ਹੁੰਦਾ ਹੈ ਇਹਦੇ 'ਚ।
ਸਰ, ਲਾਸਟ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
ਗੱਲ ਇਸ ਤਰ੍ਹਾਂ ਜੀ, ਤੁਹਾਡੇ ਨਾਲ ਗੱਲਾਂ ਬਾਤਾਂ ਬਹੁਤ ਅੱਛੀਆਂ ਹੋ ਗਈਆਂ ਕਰਕੇ ਮੈਨੂੰ ਬੜਾ ਅੱਛਾ ਲੱਗਿਆ ਜੀ। ਪਰ ਆਪਣੇ ਸਮਾਜ ਵਿੱਚ ਜਿਨ੍ਹਾਂ ਵਿੱਚ ਵੀ ਕੋਈ ਲੜਕਿਆਂ ਵਿੱਚ, ਲੜਕੀ ਵਿੱਚ, ਯਾਨੀ ਪੁਰਸ਼ ਇਸਤਰੀ, ਕਿਸੇ ਵਿੱਚ ਜੇ ਕੋਈ ਕਮੀ ਹੈ ਨਾ, ਉਸ ਕਮੀ ਨੂੰ ਕਮੀ ਨਾ ਸਮਝੋ। ਆਪਣੇ ਸਾਥੀਆਂ ਦਾ, ਆਪਣੇ ਦੋਸਤਾਂ ਦਾ, ਪਰਿਵਾਰ ਦਾ ਸਹਿਯੋਗ ਲੈ ਕੇ, ਇਨਫੋਰਮੇਸ਼ਨ ਲੈ ਕੇ, ਯਾਨੀ ਸੂਚਨਾ ਦੇ ਹਿਸਾਬ ਨਾਲ ਜੇ ਤੁਹਾਨੂੰ ਕੋਈ ਚੀਜ਼ ਨਹੀਂ ਪਤਾ, ਉਹਦਾ ਪਤਾ ਕਰਕੇ ਉਸ ਕਠਿਨਾਈ ਨਾਲ ਮੁਕਾਬਲਾ ਕਰੋ। ਜਿਸ ਤਰ੍ਹਾਂ ਮੈਂ ਦੇਖੋ 6 ਮਹੀਨੇ ਦਾ ਸੀ ਤੇ ਨੇਤਰਹੀਣ ਹੋ ਗਿਆ ਔਰ ਹੁਣ ਅੱਜ ਤੱਕ ਮੁਕਾਬਲਾ ਕਰ ਕਰਕੇ ਜ਼ਿੰਦਗੀ ਵਿੱਚ ਸਫਲ ਹੋਇਆ। ਇਹੋ ਹੀ ਸਲਾਹ ਮੈਂ ਤੁਹਾਨੂੰ ਸਭ ਨੂੰ ਦਿਆਂਗਾ ਕਿ ਜਿਹਦੇ ਵਿੱਚ ਕੋਈ ਕਮੀ ਹੈ, ਕਮੀ ਪੇਸ਼ੀ ਹੈ, ਸਰੀਰਕ ਤੌਰ 'ਤੇ ਜਾਂ ਮਾਨਸਿਕ ਤੌਰ 'ਤੇ ਜਾਂ ਹੋਰ ਵੀ ਕੋਈ ਕਮੀ ਜੇ ਹੈ, ਤੇ ਉਹਦੇ ਵਿੱਚ ਸਥਿਤੀ ਦਾ ਮੁਕਾਬਲਾ ਕਰੋ, ਹਾਲਾਤ ਨੂੰ ਦੇਖੋ, ਮਦਦ ਲਓ ਆਪਣੇ ਦੋਸਤਾਂ ਦੀ, ਆਪਣੇ ਪਰਿਵਾਰ ਦੀ, ਤਾਂ ਕਿ ਜ਼ਿੰਦਗੀ ਵਿੱਚ ਤੁਸੀਂ ਵੀ ਦੂਸਰੇ ਨਾਲ ਆਪਣਾ ਸਹਿਯੋਗ ਕਰਕੇ ਆਪਣੀ ਜ਼ਿੰਦਗੀ 'ਚ ਕਾਮਯਾਬ ਹੋ ਜਾਓ, ਕੋਈ ਕਮੀ ਮਹਿਸੂਸ ਨਾ ਕਰੋ।
ਠੀਕ ਹੈ। ਸੋ ਇਹ ਸਾਡੇ ਨਾਲ ਸੀਗੇ ਪ੍ਰੋਫੈਸਰ ਚਮਨ ਲਾਲ ਭੱਲਾ ਜੀ, ਜੋ ਕਿ ਇੱਕ ਸੰਗੀਤਕਾਰ ਵੀ ਨੇ ਤੇ 6 ਕੁ ਮਹੀਨੇ ਦੀ ਉਮਰ ਹੋਣੀ ਹੈ ਉਹਨਾਂ ਦੀ, ਜਦੋਂ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਜਿਹੜੀ ਹੈ ਚਲੀ ਗਈ ਸੀਗੀ। ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਦੇਖਦੇ ਰਹੋ Ludhiana Live ਤੇ ਮੈਂ ਹਾਂ ਯੁਵਮ ਬੇਰੀ, ਸੰਜੇ ਦੇ ਨਾਲ ਰਿਪੋਰਟ। ਧੰਨਵਾਦ।